ਹਾਲੇਲੂਇਆ। ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ, ਤੁਹਾਡੀ ਮਹਿਮਾ, ਤੁਹਾਡੀ ਵਡਿਆਈ ਮੇਰੇ ਪਿਤਾ, ਤੁਹਾਡੀ ਉਸਤਤ ਕਰਦੇ ਹਾਂ ਮੇਰੇ ਪ੍ਰਭੂ। ਸੱਚਮੁੱਚ ਪਰਮੇਸ਼ਵਰ, ਤੁਸੀਂ ਮਹਾਨ ਸਰਵ ਸ਼ਕਤੀਮਾਨ ਹੋ। ਤੁਹਾਡੀ ਮਹਿਮਾ, ਤੁਹਾਡੀ ਵਡਿਆਈ ਜੁਗੋ ਜੁਗ ਹੁੰਦੀ ਹੈ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਆਦਿ ਹੋ, ਤੁਸੀਂ ਅੰਤ ਹੋ, ਤੁਸੀਂ ਅਲਫਾ ਹੋ, ਤੁਸੀਂ ਓਮੇਗਾ ਹੋ ਮੇਰੇ ਪਿਤਾ। ਸੱਚਮੁੱਚ ਪ੍ਰਭੂ, ਤੁਸੀਂ ਪਵਿੱਤਰ ਹੋ, ਪਵਿੱਤਰ, ਪਵਿੱਤਰ, ਪਵਿੱਤਰ ਹੈ ਪ੍ਰਭੂ ਪਰਮੇਸ਼ਵਰ ਸਰਵ ਸ਼ਕਤੀਮਾਨ, ਜਿਹੜਾ ਹੈ ਸੀ, ਜਿਹੜਾ ਹੈ, ਜਿਹੜਾ ਆਉਣ ਵਾਲਾ ਹੈ। ਪਵਿੱਤਰ, ਪਵਿੱਤਰ, ਪਵਿੱਤਰ ਹੈ ਪ੍ਰਭੂ ਪਰਮੇਸ਼ਵਰ ਸਰਵ ਸ਼ਕਤੀਮਾਨ, ਜਿਹੜਾ ਹੈ ਸੀ, ਜਿਹੜਾ ਹੈ, ਜਿਹੜਾ ਆਉਣ ਵਾਲਾ ਹੈ। ਮੁਕਤੀ ਸਾਡੇ ਪਰਮੇਸ਼ਰ ਵੱਲੋਂ, ਜਿਹੜਾ ਸਿੰਘਾਸਨ ਦੇ ਉੱਤੇ ਬਿਰਾਜਮਾਨ ਹੈ ਤੇ ਲੇਲੇ ਵੱਲੋਂ ਹੈ। ਸੱਚਮੁੱਚ ਪਰਮੇਸ਼ਵਰ, ਤੁਸੀਂ ਪਵਿੱਤਰ ਹੋ, ਸਰਵ ਸ਼ਕਤੀਮਾਨ ਹੋ ਮੇਰੇ ਪਿਤਾ। ਔਰ ਪ੍ਰਭੂ, ਸਾਡੇ ਛੁਟਕਾਰੇ ਸਾਡੇ ਜੀਵਨ ਦੇ ਵਿੱਚ ਮੇਰੇ ਪਰਮੇਸ਼ਵਰ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਹੀ ਨੇ ਮੇਰੇ ਪਿਤਾ, ਕਿਉਂਕਿ ਤੁਹਾਡਾ ਨਾਮ ਮਹਾਨ ਹੈ ਮੇਰੇ ਪਿਤਾ। ਤੁਹਾਡੇ ਨਾਮ ਦੇ ਵਿੱਚ ਜੀਵਨ ਹੈ ਪ੍ਰਭੂ ਯਿਸੂ, ਤੁਹਾਡੇ ਨਾਮ 'ਚ ਸਾਮਰਥ ਹੈ ਮੇਰੇ ਪਿਤਾ। ਪ੍ਰਭੂ ਯਿਸੂ, ਤੁਹਾਡਾ ਨਾਮ ਹੈ ਜਿਸ ਨਾਮ ਦੇ ਵਿੱਚ ਕੋੜ੍ਹੀ ਚੰਗੇ ਹੋ ਜਾਂਦੇ ਨੇ, ਮੁਰਦੇ ਜ਼ਿੰਦਾ ਹੋ ਜਾਂਦੇ ਨੇ। ਪ੍ਰਭੂ ਯਿਸੂ, ਇੱਕ ਤੁਹਾਡਾ ਨਾਮ ਹੈ ਮੇਰੇ ਪਿਤਾ ਜਿਸ 'ਚ ਅੰਨ੍ਹੇ ਦੇਖਦੇ ਨੇ ਮੇਰੇ ਪ੍ਰਭੂ। ਪ੍ਰਭੂ ਯਿਸੂ, ਤੁਹਾਡਾ ਨਾਮ ਹੈ ਮੇਰੇ ਪਿਤਾ ਜਿਸ ਨਾਮ ਦੇ ਵਿੱਚ ਬੋਲੇ ਸੁਣਦੇ ਨੇ ਤੇ ਗੂੰਗੇ ਨਾਅਰੇ ਮਾਰਦੇ ਨੇ ਮੇਰੇ ਪਰਮੇਸ਼ਰ। ਸੱਚਮੁੱਚ ਪ੍ਰਭੂ ਯਿਸੂ, ਤੁਹਾਡੇ ਨਾਮ ਦੇ ਵਿੱਚ ਸਾਮਰਥ ਹੈ। ਅੱਜ ਤੁਹਾਡਾ ਨਾਮ ਦੇ ਵਿੱਚ ਅਸੀਂ ਜੋ ਕੁਝ ਮੰਗਦੇ ਹਾਂ, ਹੋ ਜਾਂਦਾ ਹੈ ਮੇਰੇ ਪ੍ਰਭੂ। ਸੱਚਮੁੱਚ ਪਰਮੇਸ਼ਰ, ਇੱਕ ਤੁਹਾਡਾ ਨਾਮ ਹੀ ਹੈ ਮੇਰੇ ਪਿਤਾ ਪਰਮੇਸ਼ਰ, ਜਿਸ ਨਾਮ ਦੇ ਵਿੱਚ ਅਸੀਂ ਵੱਡੇ ਛੁਟਕਾਰੇ, ਵੱਡੀਆਂ ਆਜ਼ਾਦੀਆਂ ਨੂੰ ਪਾ ਲੈਂਦੇ ਹਾਂ ਮੇਰੇ ਪਿਤਾ। ਔਰ ਖੁਦਾ ਬਾਪ, ਸੱਚਮੁੱਚ ਤੁਸੀਂ ਜੀਵਨ ਦਿੱਤਾ ਹੈ, ਸਾਨੂੰ ਜ਼ਿੰਦਗੀ ਦਿੱਤੀ ਹੈ ਕਿ ਅਸੀਂ ਤੁਹਾਡੇ ਨਾਮ ਦੀ ਮਹਿਮਾ ਕਰਦੇ ਰਹੀਏ, ਤੁਹਾਡੇ ਨਾਮ ਦੀ ਵਡਿਆਈ ਕਰਦੇ ਰਹੀਏ, ਤੁਹਾਡੇ ਨਾਮ ਦੀ ਉਸਤਤ ਕਰਦੇ ਰਹੀਏ, ਤੁਹਾਡੇ ਨਾਮ ਦੀ ਜੈ ਜੈਕਾਰ ਕਰਦੇ ਰਹੀਏ ਮੇਰੇ ਪਰਮੇਸ਼ਰ। ਔਰ ਪ੍ਰਭੂ, ਸਦਾ ਸਦਾ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਰਹੀਏ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ, ਤੁਸੀਂ ਆਪਣੇ ਵਚਨ ਦੀ ਸਾਮਰਥ ਦੇ ਨਾਲ ਸਾਨੂੰ ਭਰ ਰਹੇ ਹੋ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ, ਤੁਸੀਂ ਸਾਨੂੰ ਆਪਣੇ ਚਾਨਣ ਵਿੱਚ ਲੈ ਕੇ ਆ ਰਹੇ ਹੋ ਮੇਰੇ ਪ੍ਰਭੂ। ਅੱਜ ਤੁਸੀਂ ਮੇਰੇ ਪ੍ਰਭੂ ਇੱਕ ਇੱਕ ਜਨ ਨੂੰ ਬਿਮਾਰੀ ਦੇ ਵਿੱਚੋਂ ਉਠਾ ਰਹੇ ਹੋ ਮੇਰੇ ਪਿਤਾ। ਅੱਜ ਤੁਸੀਂ ਇੱਕ ਇੱਕ ਜਨ ਨੂੰ ਦੁੱਖਾਂ ਚੋਂ ਬਾਹਰ ਕੱਢ ਰਹੇ ਹੋ ਮੇਰੇ ਪ੍ਰਭੂ। ਅੱਜ ਤੁਸੀਂ ਇੱਕ ਇੱਕ ਜਨ ਨੂੰ ਮੇਰੇ ਪਿਤਾ ਮਹਾਨ ਪਰਮੇਸ਼ਰ ਵੱਡੀ ਰਿਹਾਈ, ਵੱਡੀ ਆਜ਼ਾਦੀ ਦੇ ਰਹੇ ਹੋ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਸੀਂ ਆਪਣੇ ਵਚਨ ਦੇ ਵਿੱਚ ਕਹਿ ਦਿੱਤਾ ਹੈ ਮੇਰੇ ਪਿਤਾ, ਯਸ਼ਾਇਆ 60 ਅਧਿਆਇ ਵਿੱਚ ਕਿ ਉੱਠੋ, ਚਮਕੋ, ਤੁਹਾਡਾ ਚਾਨਣ ਜੋ ਆ ਗਿਆ ਹੈ, ਯਹੋਵਾ ਦਾ ਪ੍ਰਤਾਪ ਜੋ ਤੁਹਾਡੇ ਉੱਤੇ ਚਮਕਿਆ ਹੈ। ਅੱਜ ਮੇਰੇ ਪਰਮੇਸ਼ਵਰ ਤੁਹਾਡਾ ਇਹ ਵਚਨ ਸਾਨੂੰ ਉਠਾ ਰਿਹਾ ਹੈ ਮੇਰੇ ਮਹਾਨ ਪਰਮੇਸ਼ਰ, ਅੱਜ ਸਾਨੂੰ ਚਮਕਾ ਰਿਹਾ ਹੈ ਮੇਰੇ ਪਰਮੇਸ਼ਰ। ਅੱਜ ਤੁਹਾਡੇ ਵਚਨ ਦੀ ਸਾਮਰਥ, ਉਹ ਤੁਹਾਡੇ ਵਚਨ ਦਾ ਚਮਕਾਰਾ ਅੱਜ ਇੱਕ ਇੱਕ ਦੇ ਘਰ ਵਿੱਚ ਪਵੇਗਾ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ, ਇੱਕ ਇੱਕ ਦੇ ਜੀਵਨ ਤੇ, ਇੱਕ ਇੱਕ ਦੇ ਸਰੀਰ ਉੱਤੇ ਜਾਵੇਗਾ ਅੱਜ ਪਰਮੇਸ਼ਵਰ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਤੁਸੀਂ ਕਿਹਾ ਉੱਠੋ, ਚਮਕੋ, ਤੁਹਾਡਾ ਚਾਨਣ ਜੋ ਆ ਗਿਆ ਹੈ। ਅੱਜ ਮੇਰੇ ਪਰਮੇਸ਼ਵਰ ਉਠਾ ਰਹੇ ਹੋ ਤੁਸੀਂ ਮੇਰੇ ਪ੍ਰਭੂ, ਜਿਸ ਤਰ੍ਹਾਂ ਤੁਸੀਂ ਮੇਰੇ ਪਿਤਾ ਜੈਰੁਸ ਦੀ ਬੇਟੀ ਨੂੰ ਉਠਾਇਆ ਸੀ ਮੇਰੇ ਪਿਤਾ। ਉਹ ਨੌਜਵਾਨ ਬੇਟੀ ਸੀ ਮੇਰੇ ਪ੍ਰਭੂ, ਉਹ ਵਿਧਵਾ ਦੇ ਪੁੱਤਰ ਨੂੰ ਉਠਾਇਆ ਸੀ ਮੇਰੇ ਪ੍ਰਭੂ, ਉਹ ਨੌਜਵਾਨ ਸੀ ਮੇਰੇ ਪਿਤਾ। ਅੱਜ ਤੁਸੀਂ ਉਠਾ ਰਹੇ ਹੋ ਮੇਰੇ ਪਰਮੇਸ਼ਵਰ ਉਹਨਾਂ ਨੌਜਵਾਨ ਬੱਚਿਆਂ ਨੂੰ ਮੇਰੇ ਪ੍ਰਭੂ, ਜੋ ਨਸ਼ੇ ਵਿੱਚ ਸੁੱਤੇ ਪਏ ਨੇ ਮੇਰੇ ਪ੍ਰਭੂ, ਜੋ ਨਸ਼ਿਆਂ ਵਿੱਚ ਸੌਂ ਚੁੱਕੇ ਨੇ ਮੇਰੇ ਪਿਤਾ। ਅੱਜ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉੱਠੋ, ਚਮਕੋ, ਤੁਹਾਡਾ ਚਾਨਣ ਜੋ ਆ ਗਿਆ ਹੈ। ਜੋ ਨੌਜਵਾਨ ਬੱਚੇ ਤੁਹਾਡੇ ਇਸ ਵਚਨ ਦੀ ਤਾਕਤ ਦੇ ਦੁਆਰਾ, ਤੁਹਾਡੇ ਇਸ ਵਚਨ ਦੇ ਸ਼ਬਦ ਦੇ ਦੁਆਰਾ ਕਿ ਉੱਠੋ, ਚਮਕੋ, ਤੁਹਾਡਾ ਚਾਨਣ ਜੋ ਆ ਗਿਆ ਹੈ, ਉਹ ਨਸ਼ਿਆਂ ਚੋਂ ਬਾਹਰ ਆ ਰਹੇ ਨੇ, ਉਹ ਜਾਗ ਰਹੇ ਨੇ ਪ੍ਰਭੂ, ਤੁਹਾਡੀ ਮਹਿਮਾ ਦੇ ਲਈ, ਤੁਹਾਡੀ ਵਡਿਆਈ ਦੇ ਲਈ, ਤੁਹਾਡੀ ਉਸਤਤ ਦੇ ਲਈ ਮੇਰੇ ਪਿਤਾ। ਅੱਜ ਉਹ ਨੌਜਵਾਨ ਬੱਚੇ ਜਾਗ ਰਹੇ ਨੇ ਮੇਰੇ ਪਿਤਾ, ਤੁਹਾਡੀ ਮਹਿਮਾ ਵਡਿਆਈ ਦੇ ਲਈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਜਾਗ ਰਹੇ ਨੇ ਮੇਰੇ ਪਿਤਾ। ਔਰ ਤੁਸੀਂ ਉਠਾਇਆ ਮੇਰੇ ਪ੍ਰਭੂ ਆਪਣੇ ਵਚਨ ਦੀ ਤਾਕਤ ਦੇ ਨਾਲ ਮੇਰੇ ਪਿਤਾ ਪਰਮੇਸ਼ਰ। ਉਹ ਲਾਜ਼ਰ ਵੀ ਮਰ ਚੁੱਕਿਆ ਸੀ ਪ੍ਰਭੂ, ਔਰ ਤੁਸੀਂ ਲਾਜ਼ਰ ਨੂੰ ਕਿਹਾ, ਉੱਠ ਤੇ ਕਬਰ ਚੋਂ ਬਾਹਰ ਆ ਜਾ। ਸੱਚਮੁੱਚ ਪਰਮੇਸ਼ਵਰ, ਤੁਹਾਡੇ ਇੱਕੋ ਸ਼ਬਦ ਦੇ ਦੁਆਰਾ ਉਹ ਮੁਰਦਾ ਜ਼ਿੰਦਾ ਹੋ ਗਿਆ ਪ੍ਰਭੂ, ਉਹ ਲਾਜ਼ਰ ਜ਼ਿੰਦਾ ਹੋ ਗਿਆ ਔਰ ਬਾਹਰ ਆ ਗਿਆ ਮੇਰੇ ਪਿਤਾ। ਅੱਜ ਉਸੇ ਤਰ੍ਹਾਂ ਪ੍ਰਭੂ ਤੁਸੀਂ ਆਪਣੇ ਲੋਕਾਂ ਨੂੰ ਕਹਿ ਰਹੇ ਹੋ ਮੇਰੇ ਪਿਤਾ ਪਰਮੇਸ਼ਰ, ਜਿਨ੍ਹਾਂ ਦੇ ਹਾਲਾਤ ਮਰ ਚੁੱਕੇ ਨੇ ਮੇਰੇ ਪ੍ਰਭੂ, ਜਿਨ੍ਹਾਂ ਨੂੰ ਕੋਈ ਆਸ ਨਹੀਂ ਹੈ ਮੇਰੇ ਪਿਤਾ, ਜਿਨ੍ਹਾਂ ਨੂੰ ਮੇਰੇ ਪਰਮੇਸ਼ਵਰ ਲੱਗਦਾ ਹੈ ਕਿ ਇਹ ਚੀਜ਼ ਸਾਡੀ ਜ਼ਿੰਦਾ ਨਹੀਂ ਹੋ ਸਕਦੀ ਮੇਰੇ ਪਿਤਾ, ਜਿਨ੍ਹਾਂ ਨੂੰ ਲੱਗਦਾ ਸਾਡਾ ਫਾਈਨੈਂਸ ਡੁੱਬ ਚੁੱਕਿਆ ਹੈ, ਜਿਨ੍ਹਾਂ ਨੂੰ ਲੱਗਦਾ ਹੈ ਅਸੀਂ ਕਰਜ਼ੇ ਵਿੱਚ ਡੁੱਬ ਚੁੱਕੇ ਹਾਂ, ਜਿਨ੍ਹਾਂ ਨੂੰ ਲੱਗ ਰਿਹਾ ਹੈ ਮੇਰੇ ਪਰਮੇਸ਼ਵਰ ਕਿ ਅਸੀਂ ਗਰੀਬੀ ਵਿੱਚ ਡੁੱਬ ਚੁੱਕੇ ਹਾਂ ਮੇਰੇ ਪਿਤਾ, ਅੱਜ ਤੁਸੀਂ ਉਹਨਾਂ ਨੂੰ ਆਵਾਜ਼ ਮਾਰ ਰਹੇ ਹੋ ਮੇਰੇ ਪਿਤਾ, ਉਹਨਾਂ ਨੂੰ ਕਹਿ ਰਹੇ ਹੋ ਕਿ ਉੱਠੋ, ਚਮਕੋ, ਤੁਹਾਡਾ ਚਾਨਣ ਜੋ ਆ ਗਿਆ ਹੈ, ਉੱਠੋ। ਅੱਜ ਮੇਰੇ ਪਰਮੇਸ਼ਵਰ ਉਹ ਬਾਹਰ ਆ ਰਹੇ ਨੇ ਕਰਜ਼ਿਆਂ ਚੋਂ, ਮੁਸੀਬਤਾਂ ਚੋਂ, ਉਹਨਾਂ ਦੁੱਖਾਂ ਚੋਂ, ਕਿਉਂਕਿ ਪਰਮੇਸ਼ਵਰ ਤੁਸੀਂ ਲਾਜ਼ਰ ਨੂੰ ਇੱਕੋ ਆਵਾਜ਼ ਮਾਰੀ ਤੇ ਲਾਜ਼ਰ ਮੁਰਦਿਆਂ ਚੋਂ ਜ਼ਿੰਦਾ ਹੋ ਗਿਆ। ਅੱਜ ਪਰਮੇਸ਼ਵਰ ਤੁਹਾਡੇ ਲੋਕ ਵੀ, ਉਹਨਾਂ ਦੇ ਹਾਲਾਤ ਵੀ ਅੱਜ ਮੇਰੇ ਪਰਮੇਸ਼ਵਰ ਜੋ ਮਰ ਚੁੱਕੇ ਨੇ, ਅੱਜ ਤੁਹਾਡੇ ਇਸ ਵਚਨ ਦੀ ਸਾਮਰਥ ਦੇ ਦੁਆਰਾ। ਔਰ ਪਰਮੇਸ਼ਵਰ ਤੁਸੀਂ ਅੱਜ ਕਹਿ ਦਿੱਤਾ ਕਿ ਉੱਠੋ, ਚਮਕੋ ਮੇਰੇ ਪਿਤਾ, ਜੋ ਤੁਹਾਡੇ ਲੋਕ ਉੱਠ ਰਹੇ ਨੇ ਮੇਰੇ ਪ੍ਰਭੂ, ਔਰ ਇਹਨਾਂ ਚੀਜ਼ਾਂ ਚੋਂ ਬਾਹਰ ਆ ਕੇ ਮੇਰੇ ਪਰਮੇਸ਼ਵਰ ਤੁਹਾਡੀ ਮਹਿਮਾ ਲਈ ਉੱਠ ਕੇ ਖਲੋ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਓ ਖੁਦਾ ਬਾਪ, ਸੱਚਮੁੱਚ ਪਰਮੇਸ਼ਵਰ ਤੁਸੀਂ ਹੋ ਮੇਰੇ ਪਰਮੇਸ਼ਵਰ, ਜੋ ਅੱਜ ਆਪਣੇ ਲੋਕਾਂ ਨੂੰ ਨਵਾਂ ਬਲ ਦੇ ਰਹੇ ਹੋ, ਨਵੀਂ ਤਾਕਤ ਦੇ ਰਹੇ ਹੋ, ਅੱਜ ਉਠਾ ਰਹੇ ਹੋ ਆਪਣੀ ਮਹਿਮਾ ਦੇ ਲਈ ਮੇਰੇ ਪਿਤਾ, ਔਰ ਆਪਣਾ ਚਾਨਣ ਉਹਨਾਂ ਦੇ ਉੱਤੇ ਪ੍ਰਗਟ ਕਰ ਰਹੇ ਹੋ ਮੇਰੇ ਪਿਤਾ ਪਰਮੇਸ਼ਵਰ। ਖੁਦਾ ਬਾਪ, ਜਿਸ ਤਰ੍ਹਾਂ ਪ੍ਰਭੂ ਤੁਹਾਡੇ ਕੋਲੇ ਅਧਰੰਗੀ ਨੂੰ ਲੈ ਕੇ ਆਏ ਮੇਰੇ ਪਿਤਾ ਪਰਮੇਸ਼ਵਰ, ਉਹ ਚਾਰਪਾਈ ਦੇ ਉੱਤੇ, ਉਹ ਮੰਜੇ ਦੇ ਉੱਤੇ ਪਿਆ ਸੀ ਮੇਰੇ ਪਰਮੇਸ਼ਵਰ, ਔਰ ਪ੍ਰਭੂ ਉਹ ਤੁਹਾਡੇ ਕੋਲ ਲੈ ਕੇ ਆਏ ਮੇਰੇ ਪਿਤਾ, ਔਰ ਤੁਸੀਂ ਉਸ ਅਧਰੰਗੀ ਨੂੰ ਕਿਹਾ ਕਿ ਉੱਠ, ਔਰ ਮੇਰੇ ਪਰਮੇਸ਼ਵਰ, ਉਹ ਅਧਰੰਗੀ ਉੱਠ ਕੇ ਖਲੋ ਗਿਆ ਪ੍ਰਭੂ ਯਿਸੂ ਤੇਰੇ ਨਾਮ ਦੇ ਵਿੱਚ ਮੇਰੇ ਪਿਤਾ। ਤੁਸੀਂ ਉਹਨੂੰ ਕਿਹਾ ਕਿ ਜਾ ਬੇਟਾ, ਤੇਰੇ ਪਾਪ ਮਾਫ ਹੋਏ ਔਰ ਉੱਠ। ਸੱਚਮੁੱਚ ਪਰਮੇਸ਼ਵਰ, ਉਹ ਤੁਹਾਡੀ ਮਹਿਮਾ ਕਰਦਾ ਉੱਠ ਖੜਿਆ। ਤੁਸੀਂ ਉਹਨੂੰ ਕਿਹਾ ਕਿ ਆਪਣੀ ਚਾਰਪਾਈ ਚੁੱਕ ਔਰ ਤੁਰ ਜਾ ਮੇਰੇ ਪ੍ਰਭੂ। ਸੱਚਮੁੱਚ ਉਹਨੇ ਉਹ ਜਿਸ ਚਾਰਪਾਈ ਤੇ, ਜਿਸ ਮੰਜੇ ਤੇ ਉਹਨੂੰ ਲੈ ਕੇ ਆਏ ਸੀ, ਉਹਨੇ ਆਪਣੇ ਉਹ ਮੰਜੇ ਨੂੰ ਸਿਰ ਉੱਤੇ ਚੁੱਕਿਆ ਔਰ ਤੁਰ ਪਿਆ। ਅੱਜ ਮੇਰੇ ਪਰਮੇਸ਼ਵਰ, ਤੁਹਾਡਾ ਵਚਨ ਅੱਜ ਉਠਾ ਰਿਹਾ ਹੈ ਉਹਨਾਂ ਲੋਕਾਂ ਨੂੰ ਜੋ ਬਿਮਾਰੀ ਵਿੱਚ ਪਏ ਨੇ, ਜੋ ਮੰਜੇ ਉੱਤੇ ਪਏ ਨੇ ਮੇਰੇ ਪਰਮੇਸ਼ਵਰ। ਜਿਸ ਤਰ੍ਹਾਂ ਤੁਸੀਂ ਉਸ ਅਧਰੰਗੀ ਨੂੰ ਕਿਹਾ ਸੀ ਕਿ ਉੱਠ, ਆਪਣੀ ਚਾਰਪਾਈ ਚੁੱਕ, ਅੱਜ ਉਸੇ ਤਰ੍ਹਾਂ ਪ੍ਰਭੂ ਤੁਹਾਡਾ ਵਚਨ ਉਠਾ ਰਿਹਾ ਹੈ ਉਹਨਾਂ ਲੋਕਾਂ ਨੂੰ ਜੋ ਬਿਮਾਰੀ ਵਿੱਚ ਪਏ ਨੇ ਮੇਰੇ ਪਿਤਾ, ਜੋ ਬਿਮਾਰੀਆਂ ਦਾ ਇਲਾਜ ਨਹੀਂ ਹੋ ਪਾ ਰਿਹਾ ਮੇਰੇ ਪਰਮੇਸ਼ਵਰ। ਅੱਜ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਕਿ ਉੱਠੋ, ਚਮਕੋ, ਤੁਹਾਡਾ ਚਾਨਣ ਜੋ ਆ ਗਿਆ। ਅੱਜ ਮੇਰੇ ਪਰਮੇਸ਼ਵਰ, ਇੱਕ ਇੱਕ ਜਨ ਉਹ ਬਿਮਾਰੀਆਂ ਚੋਂ ਉੱਠ ਰਹੇ ਨੇ ਮੇਰੇ ਪਿਤਾ, ਬਿਮਾਰੀਆਂ ਚੋਂ ਉੱਠ ਰਹੇ ਨੇ ਮੇਰੇ ਪ੍ਰਭੂ, ਮੇਰੇ ਪਰਮੇਸ਼ਵਰ। ਉਹ ਕੈਂਸਰ ਦੀ ਬਿਮਾਰੀ ਚੋਂ ਉੱਠ ਰਹੇ ਨੇ, ਲੀਵਰ ਦੀ ਬਿਮਾਰੀ ਚੋਂ ਉੱਠ ਰਹੇ ਨੇ ਮੇਰੇ ਪਿਤਾ। ਅੱਜ ਤੁਹਾਡੇ ਲੋਕ ਉੱਠ ਰਹੇ ਨੇ ਪ੍ਰਭੂ। ਉਹ ਮੇਰੇ ਪਰਮੇਸ਼ਵਰ, ਕੋੜ੍ਹ ਦੀ ਬਿਮਾਰੀ ਚੋਂ ਉੱਠ ਰਹੇ ਨੇ ਮੇਰੇ ਪ੍ਰਭੂ, ਅੱਜ ਉੱਠ ਰਹੇ ਨੇ ਮੇਰੇ ਮਹਾਨ ਪਰਮੇਸ਼ਵਰ, ਇੱਕ ਇੱਕ ਬਿਮਾਰੀ ਦੇ ਵਿੱਚੋਂ ਮੇਰੇ ਪਿਤਾ, ਜੋ ਉਹਨਾਂ ਨੂੰ ਮੰਜੇ ਦੇ ਉੱਤੇ, ਜਿਸ ਬਿਮਾਰੀ ਨੇ ਤੁਹਾਡੇ ਲੋਕਾਂ ਨੂੰ ਮੰਜੇ ਤੇ ਪਾਇਆ ਹੈ, ਅੱਜ ਤੁਹਾਡਾ ਵਚਨ ਉਹਨੂੰ ਕਹਿ ਰਿਹਾ ਹੈ ਪ੍ਰਭੂ, ਅੱਜ ਤੁਹਾਡਾ ਵਚਨ ਕਹਿ ਰਿਹਾ ਹੈ ਇੱਕ ਇੱਕ ਜਨ ਨੂੰ ਕਿ ਉੱਠੋ, ਤੁਹਾਡਾ ਚਾਨਣ ਜੋ ਆ ਗਿਆ ਹੈ। ਜਿਸ ਤਰ੍ਹਾਂ ਤੁਸੀਂ ਉਸ ਅਧਰੰਗੀ ਨੂੰ ਕਿਹਾ ਪ੍ਰਭੂ ਕਿ ਉੱਠ, ਆਪਣੀ ਚਾਰਪਾਈ ਚੁੱਕ। ਅੱਜ ਪ੍ਰਭੂ, ਜਿੰਨੇ ਵੀ ਲੋਕ ਬਿਮਾਰੀ ਦੇ ਮਾਰੇ ਉਹ ਮੰਜੇ ਉੱਤੇ ਪਏ ਨੇ ਮੇਰੇ ਪਿਤਾ, ਅੱਜ ਉਹ ਉੱਠ ਕੇ ਖਲੋ ਰਹੇ ਨੇ ਤੁਹਾਡੀ ਮਹਿਮਾ ਲਈ, ਉੱਠ ਕੇ ਖਲੋ ਰਹੇ ਨੇ ਤੁਹਾਡੀ ਵਡਿਆਈ ਲਈ, ਉੱਠ ਕੇ ਖਲੋ ਰਹੇ ਨੇ ਤੁਹਾਡੀ ਉਸਤਤ ਲਈ। ਅੱਜ ਉਹ ਉੱਠ ਰਹੇ ਨੇ, ਉੱਠ ਰਹੇ ਨੇ, ਉੱਠ ਰਹੇ ਨੇ ਪ੍ਰਭੂ ਯਿਸੂ, ਤੁਹਾਡੇ ਨਾਮ ਦੇ ਵਿੱਚ ਉੱਠ ਰਹੇ ਨੇ, ਕਿਉਂਕਿ ਪਰਮੇਸ਼ਵਰ, ਤੁਹਾਡੇ ਵਚਨ ਦੀ ਸਾਮਰਥ ਅੱਜ ਉਹਨਾਂ ਨੂੰ ਜ਼ਿੰਦਾ ਕਰ ਰਹੀ ਹੈ, ਤੁਹਾਡੇ ਵਚਨ ਦੀ ਤਾਕਤ ਅੱਜ ਉਹਨਾਂ ਨੂੰ ਜ਼ਿੰਦਾ ਕਰ ਰਹੀ ਹੈ। ਤੁਸੀਂ ਕਹਿ ਦਿੱਤਾ ਹੈ ਆਪਣੇ ਵਚਨ ਦੇ ਵਿੱਚ ਕਿ ਉੱਠੋ, ਚਮਕੋ, ਤੁਹਾਡਾ ਚਾਨਣ ਜੋ ਆ ਗਿਆ ਹੈ, ਯਹੋਵਾ ਦਾ ਪ੍ਰਤਾਪ ਜੋ ਤੁਹਾਡੇ ਉੱਤੇ ਚਮਕਿਆ ਹੈ। ਅੱਜ ਮੇਰੇ ਪਰਮੇਸ਼ਵਰ, ਉਹ ਬਿਮਾਰੀਆਂ ਵਾਲਿਆਂ ਉੱਤੇ ਉਹ ਤੁਹਾਡਾ ਚਾਨਣ ਚਮਕ ਰਿਹਾ ਹੈ ਮੇਰੇ ਪਿਤਾ। ਅੱਜ ਉਹ ਆਪਣੀਆਂ ਚਾਰਪਾਈਆਂ, ਅੱਜ ਉਹ ਆਪਣੇ ਮੰਜਿਆਂ ਨੂੰ ਛੱਡ ਕੇ ਖੁਦਾ ਬਾਪ ਤੁਹਾਡੀ ਮਹਿਮਾ ਲਈ ਉੱਠ ਰਹੇ ਨੇ, ਤੁਹਾਡੀ ਵਡਿਆਈ ਲਈ ਉੱਠ ਰਹੇ ਨੇ ਪ੍ਰਭੂ ਯਿਸੂ ਮਸੀਹ, ਤੁਹਾਡੇ ਨਾਮ ਦੇ ਵਿੱਚ ਉੱਠ ਰਹੇ ਨੇ ਮੇਰੇ ਪਿਤਾ, ਮੇਰੇ ਪਰਮੇਸ਼ਵਰ, ਕਿਉਂਕਿ ਤੁਹਾਡੇ ਵਚਨ ਦੇ ਵਿੱਚ ਤਾਕਤ ਹੈ ਪ੍ਰਭੂ, ਤੁਹਾਡੇ ਵਚਨ ਦੇ ਵਿੱਚ ਸਾਮਰਥ ਹੈ ਮੇਰੇ ਪਿਤਾ। ਔਰ ਤੁਸੀਂ ਕਿਹਾ ਆਪਣੇ ਵਚਨ ਦੇ ਵਿੱਚ ਕਿ ਉੱਠੋ, ਚਮਕੋ, ਤੁਹਾਡਾ ਚਾਨਣ ਜੋ ਆ ਗਿਆ ਹੈ। ਅੱਜ ਤੁਸੀਂ ਕਹਿ ਰਹੇ ਹੋ ਪ੍ਰਭੂ ਕਿ ਜਾਗੋ, ਉੱਠੋ, ਪ੍ਰਾਰਥਨਾ ਕਰੋ, ਕਿਤੇ ਪਰਤਿਆਵੇ ਵਿੱਚ ਨਾ ਪਾਏ ਜਾਓ। ਅੱਜ ਮੇਰੇ ਪਰਮੇਸ਼ਵਰ, ਤੁਹਾਡਾ ਵਚਨ ਸਾਨੂੰ ਉਠਾ ਰਿਹਾ ਹੈ, ਪ੍ਰਾਰਥਨਾ ਕਰਨ ਲਈ ਉਠਾ ਰਿਹਾ ਹੈ ਮੇਰੇ ਪਿਤਾ, ਤੁਹਾਡੀ ਮਹਿਮਾ ਕਰਨ ਲਈ ਉਠਾ ਰਿਹਾ ਹੈ ਮੇਰੇ ਪ੍ਰਭੂ। ਅੱਜ ਉੱਠ ਰਹੇ ਨੇ ਉਹ ਜੋ ਸੁਸਤੀ ਵਿੱਚ ਨੇ ਪ੍ਰਭੂ, ਜੋ ਦਲਿੱਦਰੀ ਵਿੱਚ ਨੇ ਪ੍ਰਭੂ, ਜੋ ਆਲਸ ਵਿੱਚ ਨੇ ਮੇਰੇ ਪਿਤਾ, ਜੋ ਪ੍ਰਾਰਥਨਾ ਨਹੀਂ ਕਰ ਪਾਉਂਦੇ ਮੇਰੇ ਪ੍ਰਭੂ, ਜੋ ਤੁਹਾਡੀ ਮਹਿਮਾ ਨਹੀਂ ਕਰ ਪਾਉਂਦੇ ਪ੍ਰਭੂ, ਅੱਜ ਤੁਹਾਡਾ ਵਚਨ ਉਹਨਾਂ ਨੂੰ ਕਹਿ ਰਿਹਾ ਕਿ ਉੱਠੋ, ਜਾਗੋ, ਪ੍ਰਾਰਥਨਾ ਕਰੋ। ਅੱਜ ਮੇਰੇ ਪਰਮੇਸ਼ਵਰ ਇੱਕ ਇੱਕ ਜਨ ਤੁਹਾਡੀ ਇਸ ਵਚਨ ਦੀ ਆਵਾਜ਼ ਨਾਲ ਉੱਠ ਰਿਹਾ ਹੈ, ਪ੍ਰਾਰਥਨਾ ਕਰਨ ਵਾਸਤੇ ਉੱਠ ਰਿਹਾ ਹੈ, ਆਪਣੇ ਘਰਾਂ 'ਚ ਪ੍ਰਾਰਥਨਾ ਕਰਨੀ ਸ਼ੁਰੂ ਕਰ ਚੁੱਕਿਆ ਹੈ ਪ੍ਰਭੂ। ਉਹ ਜਿਨ੍ਹਾਂ ਦੀਆਂ ਪ੍ਰਾਰਥਨਾ ਪ੍ਰਭੂ ਬੰਦ ਹੋ ਚੁੱਕੀਆਂ ਸੀਗੀਆਂ, ਅੱਜ ਖੁਦਾ ਬਾਪ ਤੁਸੀਂ ਆਪਣੇ ਵਚਨ ਦੇ ਨਾਲ ਉਠਾ ਦਿੱਤਾ ਹੈ, ਉਹਨਾਂ ਨੂੰ ਉਠਾ ਦਿੱਤਾ ਹੈ ਪ੍ਰਭੂ। ਅੱਜ ਤੋਂ ਤੁਹਾਡੇ ਲੋਕ ਰਾਤਾਂ ਨੂੰ ਉੱਠ ਕੇ ਪ੍ਰਾਰਥਨਾ ਕਰਨ ਵਾਲੇ ਬਣ ਚੁੱਕੇ ਨੇ, ਦਿਨ ਵਿੱਚ ਤਿੰਨ ਤਿੰਨ ਟਾਈਮ ਪ੍ਰਾਰਥਨਾ ਕਰਨ ਵਾਲੇ ਬਣ ਚੁੱਕੇ ਨੇ, ਕਿਉਂਕਿ ਪਰਮੇਸ਼ਵਰ ਅੱਜ ਤੁਹਾਡਾ ਪ੍ਰਤਾਪ, ਤੁਹਾਡਾ ਚਾਨਣ ਤੁਹਾਡੇ ਲੋਕਾਂ ਦੇ ਉੱਤੇ ਚਮਕਿਆ ਹੈ ਮੇਰੇ ਪਿਤਾ। ਤੁਹਾਡੀ ਰੋਸ਼ਨੀ ਅੱਜ ਤੁਹਾਡੇ ਲੋਕਾਂ ਦੇ ਉੱਤੇ ਚਮਕੀ ਹੈ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ ਇੱਕ ਇੱਕ ਜਨ ਤੁਹਾਡੀ ਮਹਿਮਾ ਲਈ ਉੱਠ ਕੇ ਖਲੋ ਗਿਆ ਹੈ, ਤੁਹਾਡੀ ਵਡਿਆਈ ਲਈ ਉੱਠ ਕੇ ਖਲੋ ਗਿਆ ਹੈ ਮੇਰੇ ਪ੍ਰਭੂ, ਕਿਉਂਕਿ ਪਰਮੇਸ਼ਵਰ ਤੁਹਾਡੇ ਵਚਨਾਂ ਦੀ ਤਾਕਤ ਹੈ, ਤੁਹਾਡੇ ਵਚਨਾਂ ਦੀ ਸਾਮਰਥ ਹੈ ਜੋ ਸਾਨੂੰ ਉਠਾਉਂਦੀ ਹੈ ਮੇਰੇ ਪਿਤਾ। ਜਿਸ ਤਰ੍ਹਾਂ ਪ੍ਰਭੂ ਤੁਸੀਂ ਜੈਰੁਸ ਦੀ ਬੇਟੀ ਨੂੰ ਉਠਾਇਆ, ਜਿਸ ਤਰ੍ਹਾਂ ਮੇਰੇ ਮਹਾਨ ਪਰਮੇਸ਼ਵਰ ਤੁਸੀਂ ਉਸ ਵਿਧਵਾ ਦੇ ਪੁੱਤਰ ਨੂੰ ਉਠਾਇਆ, ਜਿਸ ਤਰ੍ਹਾਂ ਮੇਰੇ ਪਰਮੇਸ਼ਵਰ ਤੁਸੀਂ ਲਾਜ਼ਰ ਨੂੰ ਉਠਾ ਦਿੱਤਾ, ਜਿਸ ਤਰ੍ਹਾਂ ਮੇਰੇ ਪਰਮੇਸ਼ਵਰ ਤੁਸੀਂ ਉਸ ਅਧਰੰਗੀ ਨੂੰ ਉਠਾ ਦਿੱਤਾ ਮੇਰੇ ਪ੍ਰਭੂ, ਜਿਸ ਤਰ੍ਹਾਂ ਮੇਰੇ ਪਰਮੇਸ਼ਵਰ ਅੱਜ ਤੁਸੀਂ ਸਾਨੂੰ ਵੀ ਉਠਾਉਣ ਜਾ ਰਹੇ ਹੋ ਪ੍ਰਭੂ, ਸਾਨੂੰ ਵੀ ਉਠਾਉਣ ਜਾ ਰਹੇ ਹੋ ਪ੍ਰਭੂ। ਅੱਜ ਉੱਠ ਰਹੇ ਨੇ ਤੁਹਾਡੇ ਲੋਕ ਤੁਹਾਡੀ ਮਹਿਮਾ ਲਈ, ਔਰ ਤੁਹਾਡਾ ਚਾਨਣ, ਤੁਹਾਡਾ ਪ੍ਰਤਾਪ ਅੱਜ ਤੁਹਾਡੇ ਲੋਕਾਂ ਦੇ ਉੱਤੇ ਚਮਕ ਰਿਹਾ ਹੈ, ਚਮਕ ਰਹੀ ਹੈ ਮੇਰੇ ਪਰਮੇਸ਼ਵਰ ਅੱਜ ਰੋਸ਼ਨੀ ਇੱਕ ਇੱਕ ਦੇ ਘਰ ਦੇ ਵਿੱਚ ਮੇਰੇ ਪਿਤਾ। ਉਹ ਸਾਰੀਆਂ ਹਨੇਰੇ ਦੀਆਂ ਤਾਕਤਾਂ ਨੂੰ ਅੱਜ ਉਹ ਦੂਰ ਕਰ ਰਹੀ ਹੈ, ਉਹ ਦੂਰ ਕਰ ਰਹੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਬਿਮਾਰੀਆਂ ਚੋਂ, ਅੱਜ ਦੁੱਖਾਂ ਚੋਂ, ਅੱਜ ਪਰੇਸ਼ਾਨੀਆਂ ਚੋਂ, ਅੱਜ ਕਰਜ਼ਿਆਂ ਚੋਂ, ਅੱਜ ਬੇਬਸੀਆਂ ਚੋਂ, ਅੱਜ ਲਾਚਾਰੀਆਂ ਚੋਂ, ਅੱਜ ਦਲਿੱਦਰੀ ਚੋਂ, ਅੱਜ ਆਲਸ ਤੋਂ ਤੁਹਾਡੇ ਲੋਕ ਬਾਹਰ ਆ ਰਹੇ ਨੇ ਔਰ ਉੱਠ ਰਹੇ ਨੇ ਤੁਹਾਡੀ ਮਹਿਮਾ ਲਈ। ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਉੱਠ ਰਹੇ ਨੇ, ਕਿਉਂਕਿ ਪਰਮੇਸ਼ਵਰ ਤੁਸੀਂ ਆਪਣੇ ਵਚਨਾਂ ਦੀ ਤਾਕਤ ਨਾਲ ਸਾਨੂੰ ਬਲ ਦਿੰਦੇ ਹੋ, ਵਚਨਾਂ ਦੀ ਤਾਕਤ ਦਿੰਦੇ ਹੋ ਮੇਰੇ ਪ੍ਰਭੂ, ਤਾਂ ਜੋ ਅਸੀਂ ਉੱਠ ਕੇ ਖਲੋ ਜਾਈਏ ਮੇਰੇ ਪਿਤਾ। ਜੋ ਲੋਕ ਪ੍ਰਭੂ ਆਪਣੀ ਚਰਚ ਵਿੱਚ ਨਹੀਂ ਜਾ ਪਾ ਰਹੇ ਮੇਰੇ ਪਿਤਾ, ਜਿਨ੍ਹਾਂ ਨੂੰ ਸ਼ੈਤਾਨ ਨੇ ਰੋਕ ਕੇ ਰੱਖਿਆ ਹੈ ਮੇਰੇ ਪ੍ਰਭੂ, ਜਿਨ੍ਹਾਂ ਨੂੰ ਰੋਕਿਆ ਹੈ ਉਹਨੇ ਤੁਹਾਡੇ ਵਚਨ ਨੂੰ ਸੁਣਨ ਤੋਂ ਮੇਰੇ ਪਿਤਾ, ਸੰਗਤੀ ਕਰਨ ਤੋਂ ਰੋਕਿਆ ਹੈ ਮੇਰੇ ਪਰਮੇਸ਼ਵਰ, ਅੱਜ ਮੇਰੇ ਪਰਮੇਸ਼ਵਰ ਉਹ ਪ੍ਰਭੂ ਉੱਠ ਰਹੇ ਨੇ, ਉੱਠ ਕੇ ਤੁਹਾਡੀ ਮਹਿਮਾ ਲਈ ਆਉਣਾ ਸ਼ੁਰੂ ਹੋ ਚੁੱਕੇ ਨੇ, ਉਹ ਕਲੀਸਿਆ ਚ ਆਉਣਾ ਸ਼ੁਰੂ ਹੋ ਚੁੱਕੇ ਨੇ, ਸੰਗਤੀ ਕਰਨੀ ਸ਼ੁਰੂ ਕਰ ਚੁੱਕੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਹਾਡੇ ਵਚਨਾਂ 'ਚ ਤਾਕਤ ਹੈ ਮੇਰੇ ਪ੍ਰਭੂ, ਵਚਨਾਂ 'ਚ ਸਾਮਰਥ ਹੈ ਮੇਰੇ ਪਿਤਾ। ਜੋ ਲੋਕ ਵਚਨ ਨੂੰ ਨਹੀਂ ਪੜ੍ਹ ਪਾ ਰਹੇ ਸੀ ਮੇਰੇ ਪਿਤਾ, ਅੱਜ ਉਹ ਉੱਠ ਚੁੱਕੇ ਨੇ, ਅੱਜ ਉੱਠ ਕੇ ਖਲੋ ਗਏ ਨੇ। ਉਹਨਾਂ ਨੇ ਆਪਣੇ ਹੱਥਾਂ ਵਿੱਚ ਤੁਹਾਡੇ ਵਚਨ ਨੂੰ ਫੜ ਲਿਆ ਹੈ ਮੇਰੇ ਪਿਤਾ, ਔਰ ਆਪਣੇ ਮਨ ਵਿੱਚ ਤੁਹਾਡੇ ਵਚਨ ਨੂੰ ਵਸਾ ਲਿਆ ਹੈ, ਔਰ ਅੱਜ ਤੋਂ ਤੁਹਾਡਾ ਵਚਨ ਉਹਨਾਂ ਨੇ ਪੜ੍ਹਨਾ ਸ਼ੁਰੂ ਕਰ ਦਿੱਤਾ ਹੈ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਮੇਰੇ ਪਿਤਾ। ਜੋ ਲੋਕ ਮੇਰੇ ਪ੍ਰਭੂ ਵਚਨ ਤੇ ਚੱਲ ਨਹੀਂ ਪਾ ਰਹੇ ਸੀ ਮੇਰੇ ਪਿਤਾ, ਅੱਜ ਮੇਰੇ ਖੁਦਾ ਬਾਪ ਤੁਸੀਂ ਉਹਨਾਂ ਨੂੰ ਕਹਿ ਦਿੱਤਾ ਕਿ ਉੱਠੋ, ਚਮਕੋ, ਤੁਹਾਡਾ ਚਾਨਣ ਜੋ ਆ ਗਿਆ ਹੈ। ਅੱਜ ਉਹ ਵਚਨ ਤੇ ਚੱਲਣਾ ਸ਼ੁਰੂ ਕਰ ਚੁੱਕੇ ਨੇ ਔਰ ਉਹ ਚਾਨਣ ਵਿੱਚ ਆ ਰਹੇ ਨੇ। ਉਹ ਹਨੇਰੇ ਚੋਂ ਬਾਹਰ ਨਿਕਲ ਕੇ ਚਾਨਣ ਵਿੱਚ ਆ ਰਹੇ ਨੇ। ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਚਾਨਣ ਵਿੱਚ ਆ ਰਹੇ ਨੇ, ਕਿਉਂਕਿ ਤੁਹਾਡੇ ਵਚਨਾਂ 'ਚ ਸਾਮਰਥ ਹੈ ਮੇਰੇ ਪਿਤਾ। ਅੱਜ ਉਠਾ ਰਹੇ ਹੋ ਤੁਸੀਂ ਇੱਕ ਇੱਕ ਜਨ ਨੂੰ ਮੇਰੇ ਪਿਤਾ। ਅੱਜ ਉਠਾ ਰਹੇ ਹੋ ਤੁਸੀਂ ਆਪਣੇ ਲੋਕਾਂ ਨੂੰ ਪ੍ਰਭੂ। ਅੱਜ ਉਠਾ ਰਹੇ ਹੋ ਮੇਰੇ ਪਰਮੇਸ਼ਵਰ। ਅੱਜ ਉਹ ਛੋਟੇ ਬੱਚੇ ਪ੍ਰਭੂ, ਉਹ ਨੌਜਵਾਨ ਬੱਚੇ ਜੋ ਸਟੱਡੀ ਵਿੱਚ ਕਮਜ਼ੋਰ ਨੇ, ਜੋ ਆਪਣੀ ਪੜ੍ਹਾਈ ਵਿੱਚ ਕਮਜ਼ੋਰ ਨੇ, ਅੱਜ ਉੱਠ ਰਹੇ ਨੇ ਪ੍ਰਭੂ। ਨਾਲੇ ਤੁਹਾਡੀ ਮਹਿਮਾ ਲਈ ਉੱਠ ਰਹੇ ਨੇ, ਨਾਲੇ ਅੱਜ ਉਹ ਉੱਠ ਰਹੇ ਨੇ ਪਰਮੇਸ਼ਵਰ, ਉਹ ਉੱਠ ਰਹੇ ਨੇ ਪ੍ਰਭੂ ਯਿਸੂ ਤੇਰੇ ਨਾਮ ਦੇ ਵਿੱਚ ਮੇਰੇ ਪਿਤਾ, ਤੁਹਾਡੀ ਮਹਿਮਾ ਲਈ ਆਪਣੇ ਪੜ੍ਹਾਈ ਕਰਨ ਵਿੱਚ, ਪੜ੍ਹਨ ਵਿੱਚ ਉੱਠ ਕੇ ਖਲੋ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਮੇਰੇ ਪਰਮੇਸ਼ਵਰ, ਅੱਜ ਤੁਹਾਡੇ ਲੋਕ ਉੱਠ ਰਹੇ ਨੇ, ਅੱਜ ਆਜ਼ਾਦ ਹੋ ਰਹੇ ਨੇ। ਉਹ ਜਿੱਥੇ ਜਿੱਥੇ ਵੀ ਪ੍ਰਭੂ ਦੁਸ਼ਟ ਆਤਮਾ ਨੇ ਫੜ ਕੇ ਤੁਹਾਡੇ ਲੋਕਾਂ ਨੂੰ ਬਿਠਾਇਆ ਸੀਗਾ, ਉਹ ਚਾਹੇ ਉਹ ਬਿਮਾਰੀ ਸੀ, ਚਾਹੇ ਕੋਈ ਹੋਰ ਦੁੱਖ ਸੀ, ਚਾਹੇ ਕੋਈ ਬੋਝ ਸੀ, ਚਾਹੇ ਕੋਈ ਕਰਜ਼ੇ ਸੀ, ਅੱਜ ਉਹ ਦੁਸ਼ਟ ਆਤਮਾ ਛੱਡ ਕੇ ਜਾ ਰਹੀਆਂ ਨੇ, ਉਹ ਛੱਡ ਰਹੀਆਂ ਨੇ ਤੁਹਾਡੇ ਲੋਕਾਂ ਨੂੰ। ਅੱਜ ਤੁਹਾਡੇ ਲੋਕ ਉੱਠ ਰਹੇ ਨੇ, ਉੱਠ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਤੁਹਾਡੀ ਮਹਿਮਾ ਲਈ ਉੱਠ ਰਹੇ ਨੇ, ਕਿਉਂਕਿ ਪਰਮੇਸ਼ਵਰ ਤੁਸੀਂ ਵਚਨ ਵਿੱਚ ਕਹਿ ਦਿੱਤਾ ਹੈ ਮੇਰੇ ਪਿਤਾ ਕਿ ਉੱਠੋ, ਚਮਕੋ, ਤੁਹਾਡਾ ਚਾਨਣ ਜੋ ਆ ਗਿਆ ਹੈ, ਯਹੋਵਾ ਦਾ ਪ੍ਰਤਾਪ ਜੋ ਤੁਹਾਡੇ ਉੱਤੇ ਚਮਕਿਆ ਹੈ। ਸੱਚਮੁੱਚ ਅੱਜ ਤੁਹਾਡੀ ਰੋਸ਼ਨੀ ਇਸ ਵਚਨ ਦੀ ਸਾਮਰਥ ਨਾਲ ਇੱਕ ਇੱਕ ਘਰ ਉੱਤੇ ਚਮਕ ਰਹੀ ਹੈ, ਇੱਕ ਇੱਕ ਪਰਿਵਾਰ ਉੱਤੇ ਚਮਕ ਰਹੀ ਹੈ, ਪਰਿਵਾਰ ਉੱਤੇ ਚਮਕ ਰਹੀ ਹੈ। ਅੱਜ ਮੇਰੇ ਪਰਮੇਸ਼ਵਰ ਉੱਠ ਰਹੇ ਨੇ ਤੁਹਾਡੇ ਲੋਕ ਜੋ ਕਰਜ਼ਿਆਂ ਹੇਠਾਂ ਦੱਬੇ ਹੋਏ ਸੀ, ਅੱਜ ਉਹ ਕਰਜ਼ਿਆਂ ਦੇ ਬੋਝ, ਅੱਜ ਉਹ ਕਰਜ਼ਿਆਂ ਦੇ ਬੋਝ ਦੇ ਥੱਲਿਓਂ ਬਾਹਰ ਆ ਰਹੇ ਨੇ, ਬਾਹਰ ਆ ਰਹੇ ਨੇ, ਬਾਹਰ ਆ ਰਹੇ ਨੇ। ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਬਾਹਰ ਆ ਰਹੇ ਨੇ ਮੇਰੇ ਪਿਤਾ, ਕਿਉਂਕਿ ਪਰਮੇਸ਼ਰ ਤੁਸੀਂ ਹੋ ਜੋ ਆਜ਼ਾਦ ਕਰਦੇ ਹੋ ਮੇਰੇ ਪਿਤਾ, ਔਰ ਤੁਹਾਡਾ ਚਾਨਣ ਅੱਜ ਸਭਨਾਂ ਨੂੰ ਉਠਾ ਰਿਹਾ ਹੈ, ਉਠਾ ਰਿਹਾ ਹੈ। ਅੱਜ ਉਹ ਹਨੇਰੇ ਦੀਆਂ ਤਾਕਤਾਂ ਨਾਸ਼ ਹੋ ਰਹੀਆਂ ਨੇ, ਸ਼ੈਤਾਨ ਦੀਆਂ ਤਾਕਤਾਂ ਨਾਸ਼ ਹੋ ਰਹੀਆਂ ਨੇ, ਬਿਮਾਰੀ ਦੀਆਂ ਤਾਕਤਾਂ ਨਾਸ਼ ਹੋ ਰਹੀਆਂ ਨੇ, ਕਰਜ਼ੇ ਦੀਆਂ ਤਾਕਤਾਂ ਨਾਸ਼ ਹੋ ਰਹੀਆਂ ਨੇ, ਬੇਬਸੀ ਦੀਆਂ ਤਾਕਤਾਂ ਨਾਸ਼ ਹੋ ਰਹੀਆਂ ਨੇ, ਕਿਉਂਕਿ ਤੁਹਾਡਾ ਪ੍ਰਤਾਪ, ਤੁਹਾਡਾ ਚਾਨਣ ਜੋ ਤੁਹਾਡੇ ਲੋਕਾਂ ਉੱਤੇ ਚਮਕਿਆ ਹੈ ਮੇਰੇ ਪਰਮੇਸ਼ਰ। ਅੱਜ ਉਹ ਤਾਕਤਾਂ ਹਨੇਰੇ ਦੀਆਂ ਹਮੇਸ਼ਾ ਲਈ ਨਾਸ਼ ਹੋ ਰਹੀਆਂ ਨੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ, ਔਰ ਤੁਹਾਡਾ ਚਾਨਣ ਮੇਰੇ ਖੁਦਾ ਬਾਪ ਉਹ ਹਨੇਰੇ ਦੀਆਂ ਤਾਕਤਾਂ 'ਚੋਂ ਅੱਜ ਤੁਹਾਡੇ ਲੋਕਾਂ ਨੂੰ ਬਾਹਰ ਕੱਢ ਰਿਹਾ ਹੈ, ਉਹ ਚਾਨਣ ਵਿੱਚ ਲੈ ਕੇ ਆ ਰਿਹਾ ਹੈ, ਉਹਨਾਂ ਨੂੰ ਉਠਾ ਰਿਹਾ ਹੈ ਪ੍ਰਭੂ, ਉਹਨਾਂ ਨੂੰ ਉਠਾ ਰਿਹਾ ਤੁਹਾਡੀ ਮਹਿਮਾ, ਤੁਹਾਡੀ ਵਡਿਆਈ ਦੇ ਲਈ ਮੇਰੇ ਪਿਤਾ।
ਮੇਰੇ ਪਰਮੇਸ਼ਵਰ, ਮੈਂ ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦਾ ਪ੍ਰਭੂ, ਸਾਰੀ ਵਡਿਆਈ ਤੁਹਾਡੇ ਨਾਮ ਨੂੰ ਦਿੰਦਾ ਮੇਰੇ ਪਿਤਾ, ਕਿਉਂਕਿ ਤੁਹਾਡੇ ਵਚਨ 'ਚ ਹੀ ਤਾਕਤ ਹੈ ਮੇਰੇ ਪਿਤਾ, ਤੁਹਾਡੇ ਵਚਨ ਦੇ ਵਿੱਚ ਹੀ ਜੀਵਨ ਹੈ ਮੇਰੇ ਪ੍ਰਭੂ। ਉਹ ਪਰਮੇਸ਼ਵਰ, ਉਹ 12 ਸਾਲ ਦੀ ਰੋਗਣ ਮੇਰੇ ਪ੍ਰਭੂ, ਜਿਹਨੂੰ 12 ਸਾਲ ਤੋਂ ਕੋਈ ਵੀ ਆਰਾਮ ਨਹੀਂ ਦੇ ਸਕਿਆ ਸੀ, ਕੋਈ ਡਾਕਟਰ ਇਲਾਜ ਨਹੀਂ ਕਰ ਸਕਿਆ ਸੀ, ਪਰ ਮੇਰੇ ਪਰਮੇਸ਼ਵਰ ਤੁਸੀਂ ਮੇਰੇ ਖੁਦਾ ਬਾਪ, ਉਹਨੇ ਤੁਹਾਡਾ ਪੱਲਾ ਛੂਹਿਆ ਔਰ ਉਹ ਉੱਠ ਕੇ ਖੜੀ ਹੋ ਗਈ ਤੁਹਾਡੀ ਮਹਿਮਾ ਲਈ, ਉੱਠ ਕੇ ਖਲੋ ਗਈ ਤੁਹਾਡੀ ਵਡਿਆਈ ਲਈ। ਅੱਜ ਪਰਮੇਸ਼ਵਰ, ਜਿਨ੍ਹਾਂ ਨੂੰ ਸਾਲਾਂ ਬੱਧੀਆਂ ਦੀਆਂ ਬਿਮਾਰੀਆਂ ਨੇ, ਜਿਨ੍ਹਾਂ ਦਾ ਇਲਾਜ ਨਹੀਂ ਹੋ ਪਾਇਆ ਮੇਰੇ ਪਿਤਾ, ਅੱਜ ਉਹਨਾਂ ਦਾ ਇਲਾਜ ਤੁਸੀਂ ਕਰ ਦਿੱਤਾ ਹੈ ਆਪਣੇ ਵਚਨ ਦੀ ਤਾਕਤ ਨਾਲ। ਅੱਜ ਉਹਨਾਂ ਬਿਮਾਰ ਲੋਕਾਂ ਨੂੰ ਤੁਸੀਂ ਆਪਣੇ ਵਚਨ ਨਾਲ ਕਹਿ ਦਿੱਤਾ ਹੈ ਕਿ ਉੱਠੋ, ਚਮਕੋ, ਤੁਹਾਡਾ ਚਾਨਣ ਜੋ ਆ ਗਿਆ ਹੈ, ਤੁਹਾਡਾ ਚਾਨਣ ਜੋ ਆ ਗਿਆ ਹੈ, ਤੁਹਾਡਾ ਚਾਨਣ ਜੋ ਆ ਗਿਆ ਹੈ। ਯਹੋਵਾ ਦਾ ਪ੍ਰਤਾਪ ਤੁਹਾਡੇ ਉੱਤੇ ਚਮਕਿਆ ਹੈ, ਅੱਜ ਚਮਕਿਆ ਹੈ ਪਰਮੇਸ਼ਵਰ ਤੁਹਾਡਾ ਚਾਨਣ ਇੱਕ ਇੱਕ ਜਨ ਦੇ ਉੱਤੇ। ਔਰ ਸਭ ਦੇ ਸਭ ਜਨ ਜੋ ਜੋ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਪ੍ਰਭੂ, ਅੱਜ ਉਹ ਆਜ਼ਾਦ ਹੋ ਚੁੱਕੇ ਨੇ, ਆਜ਼ਾਦ ਹੋ ਚੁੱਕੇ ਨੇ, ਬਿਮਾਰੀਆਂ ਤੋਂ ਆਜ਼ਾਦ ਹੋ ਚੁੱਕੇ ਨੇ। ਔਰ ਜੋ ਜੋ ਆਪਣੇ ਘਰਾਂ ਵਿੱਚ ਪਰਮੇਸ਼ਵਰ ਤੁਹਾਡੇ ਇਸ ਵਚਨ ਨੂੰ ਬੋਲ ਰਹੇ ਨੇ, ਯਸ਼ਾਇਆ 60 ਅਧਿਆਇ ਉਹਦੀ 1 ਆਇਤ ਨੂੰ, ਕਿ ਤੁਸੀਂ ਕਿਹਾ ਵਚਨ ਵਿੱਚ, ਉੱਠੋ, ਚਮਕੋ, ਤੁਹਾਡਾ ਚਾਨਣ ਜੋ ਆ ਗਿਆ ਹੈ। ਅੱਜ ਜੋ ਜੋ ਜਨ ਇਸ ਵਚਨ ਨੂੰ ਬੋਲ ਰਹੇ ਨੇ ਪ੍ਰਭੂ, ਅੱਜ ਉਹ ਉੱਠ ਕੇ ਖਲੋ ਰਹੇ ਨੇ, ਅੱਜ ਉਹਨਾਂ ਦਾ ਘਰਾਣਾ ਉੱਠ ਰਿਹਾ ਹੈ, ਅੱਜ ਉਹਨਾਂ ਦੇ ਬੱਚੇ ਉੱਠ ਰਹੇ ਨੇ, ਅੱਜ ਉਹਨਾਂ ਦਾ ਪਰਿਵਾਰ ਉੱਠ ਕੇ ਖਲੋ ਰਿਹਾ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਪਰਮੇਸ਼ਵਰ ਇਹ ਵਚਨ ਦੀ ਤਾਕਤ ਉਠਾ ਰਹੀ ਹੈ, ਉਠਾ ਰਹੀ ਹੈ ਤੁਹਾਡੇ ਲੋਕਾਂ ਨੂੰ। ਅੱਜ ਪ੍ਰਭੂ ਜੋ ਜੋ ਜਨ ਇਸ ਸ਼ਬਦ ਨੂੰ ਬੋਲ ਰਹੇ ਨੇ ਕਿ ਉੱਠੋ, ਚਮਕੋ, ਤੁਹਾਡਾ ਚਾਨਣ ਜੋ ਆ ਗਿਆ ਹੈ, ਯਹੋਵਾ ਦਾ ਪ੍ਰਤਾਪ ਜੋ ਤੁਹਾਡੇ ਉੱਤੇ ਚਮਕਿਆ ਹੈ। ਅੱਜ ਪਰਮੇਸ਼ਵਰ ਉਹ ਸੱਚੀ ਉੱਠ ਕੇ ਖਲੋ ਰਹੇ ਨੇ, ਬਿਮਾਰੀਆਂ ਚੋਂ ਉੱਠ ਕੇ ਖਲੋ ਰਹੇ ਨੇ, ਕਰਜ਼ਿਆਂ ਚੋਂ ਉੱਠ ਕੇ ਖਲੋ ਰਹੇ ਨੇ, ਉਹ ਦੁੱਖਾਂ ਚੋਂ ਉੱਠ ਕੇ ਖਲੋ ਰਹੇ ਨੇ, ਉਹ ਲੜਾਈ ਝਗੜਿਆਂ ਚੋਂ ਬਾਹਰ ਨਿਕਲ ਕੇ ਖਲੋ ਰਹੇ ਨੇ। ਅੱਜ ਪਰਮੇਸ਼ਵਰ ਉਹ ਖਲੋ ਰਹੇ ਨੇ ਤੁਹਾਡੀ ਮਹਿਮਾ ਲਈ, ਤੁਹਾਡੀ ਵਡਿਆਈ ਲਈ, ਤੁਹਾਡੀ ਉਸਤਤ ਲਈ। ਉਹ ਬੇਬਸੀਆਂ ਚੋਂ ਬਾਹਰ ਨਿਕਲ ਕੇ ਖਲੋ ਰਹੇ ਨੇ। ਉਹ ਮੇਰੇ ਪਰਮੇਸ਼ਵਰ, ਉਹ ਸੁਸਤੀ, ਆਲਸ, ਦਲਿੱਦਰੀ ਚੋਂ ਅੱਜ ਬਾਹਰ ਨਿਕਲ ਕੇ ਤੁਹਾਡੀ ਮਹਿਮਾ ਲਈ ਖਲੋ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਔਰ ਤੁਹਾਡਾ ਚਾਨਣ ਅੱਜ ਉਹਨਾਂ ਦੇ ਘਰਾਂ ਤੇ ਆ ਰਿਹਾ ਹੈ, ਜੋ ਇਸ ਵਚਨ ਨੂੰ ਆਪਣੇ ਘਰ ਵਿੱਚ ਬੋਲ ਰਹੇ ਹਨ ਕਿ ਉੱਠੋ, ਚਮਕੋ, ਤੁਹਾਡਾ ਚਾਨਣ ਜੋ ਆ ਗਿਆ ਹੈ, ਯਹੋਵਾ ਦਾ ਪ੍ਰਤਾਪ ਜੋ ਤੁਹਾਡੇ ਉੱਤੇ ਚਮਕਿਆ ਹੈ। ਅੱਜ ਜੋ ਕਹਿ ਰਹੇ ਨੇ ਕਿ ਪਰਮੇਸ਼ਵਰ ਤੁਹਾਡਾ ਪ੍ਰਤਾਪ ਸਾਡੇ ਉੱਤੇ ਚਮਕਿਆ ਹੈ, ਸਾਡੇ ਘਰਾਂ ਉੱਤੇ ਚਮਕਿਆ ਹੈ, ਸਾਡੇ ਬੱਚਿਆਂ ਉੱਤੇ ਚਮਕਿਆ ਹੈ, ਸਾਡੇ ਕਾਰੋਬਾਰ ਉੱਤੇ ਚਮਕਿਆ ਹੈ, ਸਾਡੇ ਬਿਜ਼ਨਸ ਨੌਕਰੀਆਂ ਉੱਤੇ ਚਮਕਿਆ ਹੈ। ਅੱਜ ਤੁਹਾਡਾ ਚਾਨਣ ਉਹਨਾਂ ਦੇ ਜੀਵਨ ਵਿੱਚ ਚਮਕ ਚੁੱਕਿਆ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ।
ਔਰ ਮੇਰੇ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦਾ ਤੁਹਾਡੀ ਹਜ਼ੂਰੀ ਵਿੱਚ ਮੇਰੇ ਪਿਤਾ, ਕਿ ਜਿੰਨੇ ਵੀ ਜਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ, ਅੱਜ ਪ੍ਰਭੂ ਇੱਕ ਇੱਕ ਜਨ ਉੱਠ ਕੇ ਖਲੋ ਜਾਵੇ ਪ੍ਰਭੂ, ਤੁਹਾਡੀ ਮਹਿਮਾ ਲਈ, ਤੁਹਾਡੀ ਵਡਿਆਈ ਲਈ। ਅੱਜ ਮੇਰੇ ਪ੍ਰਭੂ, ਜੋ ਜੋ ਜਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਔਰ ਖੁਦ ਆਪਣੇ ਘਰ ਵਿੱਚ, ਆਪਣੇ ਪਰਿਵਾਰ ਵਿੱਚ, ਔਰ ਪਰਮੇਸ਼ਵਰ ਇਸ ਵਚਨ ਨੂੰ ਬੋਲ ਕੇ, ਚਾਹੇ ਉਹ ਇੱਕ ਸ਼ਬਦ ਹੀ ਬੋਲ ਰਹੇ ਨੇ ਕਿ ਪਰਮੇਸ਼ਵਰ, ਅੱਜ ਤੂੰ ਮੈਨੂੰ ਉਠਾ ਰਿਹਾ ਹੈ, ਅੱਜ ਤੂੰ ਮੈਨੂੰ ਉਠਾ ਰਿਹਾ ਹੈ। ਪ੍ਰਭੂ, ਅੱਜ ਜੋ ਬੋਲ ਰਹੇ ਨੇ ਮੇਰੇ ਪਰਮੇਸ਼ਰ, ਅੱਜ ਉਹ ਉੱਠ ਰਹੇ ਨੇ, ਉੱਠ ਰਹੇ ਨੇ, ਕਿਉਂਕਿ ਤੁਹਾਡੇ ਵਚਨ 'ਚ ਤਾਕਤ ਹੈ ਮੇਰੇ ਪਿਤਾ। ਤੁਸੀਂ ਕਹਿ ਦਿੱਤਾ ਵਚਨ ਵਿੱਚ ਕਿ ਉੱਠੋ, ਚਮਕੋ, ਤੁਹਾਡਾ ਚਾਨਣ ਜੋ ਆ ਗਿਆ ਹੈ। ਅੱਜ ਜੋ ਉੱਠ ਰਹੇ ਨੇ ਮੇਰੇ ਪਰਮੇਸ਼ਵਰ, ਜੋ ਕਹਿ ਰਹੇ ਨੇ ਉਹ ਉੱਠ ਰਹੇ ਨੇ, ਉੱਠ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਤੁਹਾਡੀ ਮਹਿਮਾ ਲਈ ਮੇਰੇ ਪਿਤਾ। ਔਰ ਸਾਰੀ ਮਹਿਮਾ ਖੁਦਾ ਬਾਪ ਤੁਹਾਡੇ ਨਾਮ ਨੂੰ ਦਿੰਦੇ ਹਾਂ ਮੇਰੇ ਪ੍ਰਭੂ। ਔਰ ਮੇਰੇ ਪਰਮੇਸ਼ਵਰ, ਇਹ ਵਚਨ ਖੁਦਾ ਬਾਪ ਇੱਕ ਇੱਕ ਦੇ ਘਰ ਵਿੱਚ ਕੰਮ ਕਰੇ ਪ੍ਰਭੂ। ਅੱਜ ਤੁਸੀਂ ਆਪਣਾ ਵਚਨ ਭੇਜ ਕੇ ਆਪਣੇ ਲੋਕਾਂ ਨੂੰ ਚੰਗਾ ਕਰ ਰਹੇ ਹੋ ਮੇਰੇ ਪਿਤਾ, ਕਿਉਂਕਿ ਤੁਸੀਂ ਕਹਿ ਦਿੱਤਾ ਹੈ ਕਿ ਉੱਠੋ, ਚਮਕੋ, ਤੁਹਾਡਾ ਚਾਨਣ ਆ ਗਿਆ ਹੈ। ਅੱਜ ਤੁਸੀਂ ਹਰ ਬਿਮਾਰ ਨੂੰ, ਹਰ ਜੋ ਬੋਝ ਹੇਠਾਂ ਦੱਬਿਆ ਹੋਇਆ ਸੀ, ਜੋ ਕਰਜ਼ਿਆਂ ਹੇਠਾਂ ਦੱਬਿਆ ਹੋਇਆ ਸੀ, ਬੇਬਸੀ ਹੇਠਾਂ ਦੱਬਿਆ ਹੋਇਆ ਸੀ, ਅੱਜ ਤੁਸੀਂ ਆਪਣੇ ਇਸ ਵਚਨ ਦੀ ਤਾਕਤ ਨਾਲ ਉਹਨੂੰ ਖੜਾ ਕਰ ਦਿੱਤਾ ਹੈ ਆਪਣੀ ਮਹਿਮਾ ਲਈ। ਔਰ ਸੱਚੀ ਪ੍ਰਭੂ, ਅੱਜ ਤੁਹਾਡਾ ਪ੍ਰਤਾਪ, ਤੁਹਾਡਾ ਚਾਨਣ ਇੱਕ ਇੱਕ ਦੇ ਘਰ ਉੱਤੇ ਚਮਕਿਆ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਸਾਰੀ ਮਹਿਮਾ, ਸਾਰੀ ਵਡਿਆਈ ਪ੍ਰਭੂ, ਸਾਰੀ ਮਹਿਮਾ ਮੇਰੇ ਪਰਮੇਸ਼ਵਰ ਤੁਹਾਡੇ ਨਾਮ ਨੂੰ ਮਿਲ ਰਹੀ ਹੈ, ਤੁਹਾਡੇ ਨਾਮ ਨੂੰ ਮਿਲ ਰਹੀ ਹੈ ਪਰਮੇਸ਼ਵਰ, ਕਿਉਂਕਿ ਤੁਹਾਡੇ ਨਾਮ 'ਚ ਸਾਮਰਥ ਹੈ, ਤੁਹਾਡੇ ਨਾਮ 'ਚ ਜੀਵਨ ਹੈ, ਤੁਹਾਡੇ ਨਾਮ 'ਚ ਛੁਟਕਾਰੇ ਹਨ। ਪ੍ਰਭੂ ਯਿਸੂ, ਤੁਹਾਡੇ ਨਾਮ 'ਚ ਅਸੀਂ ਪਿਤਾ ਕੋਲੋਂ ਜੋ ਕੁਝ ਮੰਗਦੇ ਹਾਂ, ਉਹ ਸਾਡੇ ਜੀਵਨਾਂ 'ਚ ਹੋ ਜਾਂਦਾ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਅੱਜ ਮੈਂ ਮੰਗ ਰਿਹਾ ਪਰਮੇਸ਼ਵਰ ਫਿਰ ਤੋਂ ਕਿ ਤੁਹਾਡੇ ਲੋਕ ਅੱਜ ਉੱਠ ਕੇ ਖਲੋ ਜਾਣ ਔਰ ਤੁਹਾਡਾ ਪ੍ਰਤਾਪ ਅੱਜ ਤੁਹਾਡੇ ਲੋਕਾਂ ਦੇ ਉੱਤੇ ਚਾਨਣ ਵਾਂਗੂ ਚਮਕੇ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਇਹ ਪ੍ਰਾਰਥਨਾ ਮੰਗਦਾ ਹਾਂ। ਆਮੀਨ, ਆਮੀਨ, ਆਮੀਨ। Hallelujah. Thank you, Jesus. God bless you. ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਣ, ਪਰਮੇਸ਼ਰ ਤੁਹਾਨੂੰ ਬਰਕਤ ਦੇਣ। ਔਰ ਪਰਮੇਸ਼ਰ ਨੇ ਅੱਜ ਇਹ ਵਚਨ ਤੁਹਾਨੂੰ ਦਿੱਤਾ ਹੈ ਕਿ ਉੱਠੋ, ਚਮਕੋ, ਤੁਹਾਡਾ ਚਾਨਣ ਜੋ ਆ ਗਿਆ ਹੈ, ਯਹੋਵਾ ਦਾ ਪ੍ਰਤਾਪ ਜੋ ਤੁਹਾਡੇ ਉੱਤੇ ਚਮਕਿਆ ਹੈ। ਅੱਜ ਤੁਸੀਂ ਇਸ ਵਚਨ ਨੂੰ ਲੈ ਕੇ ਪ੍ਰਾਰਥਨਾ ਕਰੋ। ਯਸ਼ਾਇਆ 60 ਅਧਿਆਇ ਉਹਦਾ 1 ਆਇਤ ਵਿੱਚ ਅੱਜ ਇਸ ਵਚਨ ਨੂੰ ਲੈ ਕੇ ਤੁਸੀਂ ਆਪਣੇ ਘਰਾਂ ਵਿੱਚ ਪ੍ਰਾਰਥਨਾ ਕਰੋ, ਕਿਉਂਕਿ ਪਰਮੇਸ਼ਵਰ, ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਜੀਵਨ ਦੇ ਵਿੱਚ ਕੋਈ ਬਿਮਾਰੀ ਹੈ, ਅੱਜ ਉਸ ਪਰਮੇਸ਼ਵਰ ਨੂੰ ਕਹੋ, ਪਰਮੇਸ਼ਵਰ, ਤੁਸੀਂ ਮੈਨੂੰ ਕਹਿ ਰਹੇ ਹੋ ਕਿ ਉੱਠ, ਇਸ ਬਿਮਾਰੀ ਚੋਂ ਬਾਹਰ ਨਿਕਲ, ਉੱਠ ਕੇ ਖਲੋ ਜਾ ਮੇਰੀ ਮਹਿਮਾ ਲਈ। ਉਹ ਬਿਮਾਰੀ ਤੁਹਾਨੂੰ ਛੱਡ ਕੇ ਜਾਏਗੀ, ਤੁਸੀਂ ਪ੍ਰਭੂ ਦੀ ਮਹਿਮਾ ਲਈ ਉੱਠ ਖੜੇ ਹੋਵੋਗੇ। ਜੋ ਜੋ ਲੋਕ ਚਾਰਪਾਈਆਂ ਤੇ ਪਏ ਨੇ, ਉੱਠ ਨਹੀਂ ਪਾ ਰਹੇ, ਉਹ ਪ੍ਰਾਰਥਨਾ ਵੀ ਨਹੀਂ ਕਰ ਪਾ ਰਹੇ, ਅੱਜ ਤੁਸੀਂ ਖੁਦ ਉਹਨਾਂ ਲਈ ਪ੍ਰਾਰਥਨਾ ਕਰੋ ਜੋ ਇਸ ਪ੍ਰਾਰਥਨਾ ਨੂੰ ਸੁਣ ਰਹੇ ਹੋ। ਚਾਹੇ ਤੁਹਾਡੇ ਕੋਈ ਘਰ ਵਿੱਚ ਬਿਮਾਰ ਹੈ, ਚਾਹੇ ਤੁਹਾਨੂੰ ਕੋਈ ਲੱਗਦਾ ਹੈ ਕਿ ਜਿੱਥੇ ਜ਼ਰੂਰਤ ਹੈ, ਅੱਜ ਤੁਸੀਂ ਇਸ ਵਚਨ ਨੂੰ ਲੈ ਕੇ ਜਾਓ ਉਹਨਾਂ ਦੇ ਕੋਲ ਜੋ ਬਿਮਾਰ, ਜੋ ਦੁੱਖ ਵਿੱਚ ਨੇ, ਮੁਸੀਬਤ ਵਿੱਚ ਨੇ, ਜੇ ਕਰਜ਼ਿਆਂ ਹੇਠਾਂ ਦੱਬੇ ਹੋਏ ਨੇ, ਬੋਝ ਹੇਠਾਂ ਦੱਬੇ ਹੋਏ ਨੇ, ਨਸ਼ਿਆਂ ਵਿੱਚ ਦੱਬੇ ਹੋਏ ਨੇ। ਅੱਜ ਉਹਨਾਂ ਦੇ ਕੋਲ, ਉਹਨਾਂ ਦੇ ਘਰ ਵਿੱਚ ਜਾ ਕੇ ਉਹਨਾਂ ਤੇ ਹੱਥ ਰੱਖ ਕੇ ਉਹਨਾਂ ਨੂੰ ਪ੍ਰਾਰਥਨਾ ਕਰੋ ਕਿ ਪਰਮੇਸ਼ਵਰ, ਤੁਸੀਂ ਕਹਿ ਦਿੱਤਾ ਵਚਨ ਵਿੱਚ ਕਿ ਉੱਠੋ, ਅੱਜ ਇਹ ਤੁਹਾਡੇ ਵਚਨ ਨੂੰ ਮੈਂ ਇਹਨਾਂ ਦੇ ਜੀਵਨ 'ਚ ਇੰਪਾਰਟ ਕਰਦਾ ਹਾਂ। ਅੱਜ ਤੁਹਾਡਾ ਵਚਨ ਇਹਨਾਂ ਨੂੰ ਉਠਾ ਰਿਹਾ ਹੈ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਅੱਜ ਜਦੋਂ ਤੁਸੀਂ ਵਿਸ਼ਵਾਸ ਨਾਲ ਪ੍ਰਾਰਥਨਾ ਕਰੋਗੇ ਆਪਣੇ ਘਰਾਂ ਵਿੱਚ ਵੀ ਜਾਂ ਕਿਸੇ ਹੋਰ ਲਈ ਵੀ, ਪਰਮੇਸ਼ਵਰ ਦੇ ਇਸ ਵਚਨ ਦੇ ਦੁਆਰਾ ਉਹ ਲੋਕ ਉੱਠ ਕੇ ਖਲੋ ਜਾਣਗੇ ਪ੍ਰਭੂ ਦੀ ਮਹਿਮਾ ਲਈ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਪਰ ਮੇਰਾ ਪਰਮੇਸ਼ਵਰ ਦਾ ਪ੍ਰਤਾਪ ਔਰ ਉਹਦਾ ਚਾਨਣ ਤੁਹਾਡੇ ਉੱਤੇ ਵੀ ਚਮਕੇਗਾ ਔਰ ਜਿਸ ਬਿਮਾਰੀ ਵਾਲੇ ਲਈ ਤੁਸੀਂ ਪ੍ਰਾਰਥਨਾ ਕਰੋਗੇ, ਉਹਦੇ ਉੱਤੇ ਵੀ ਚਮਕੇਗਾ ਪ੍ਰਭੂ ਯਿਸੂ ਦੇ ਨਾਮ ਵਿੱਚ। ਆਮੀਨ। God bless you. ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਣ, ਬਰਕਤ ਦੇਣ। ਜੈ ਮਸੀਹ ਦੀ।